ਇਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਨਾਂ ਕੋਲੇ ਨੇ ਇਹ 33 ਤੇ 34 ਦੇ ਚੱਕਰ ਚ ਫਸ ਗਏ ਜੀ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ ਨਾ ਇਹ ਸੰਪਰਕ ਸੱਦ ਤੇ ਲੱਗੇ ਹੋਏ ਨੇ ਆਪਦਿਆਂ ਨਾਲ ਸੰਪਰਕ ਹੈ ਨਹੀਂ ਜਦੋਂ ਦੀ ਜਦੋਂ ਦੀ ਸੋਚ ਚੱਕੀ ਐ ਉਹਨਾਂ ਦੇ ਲੱਗੇ ਲਾ 6 ਮਹੀਨੇ ਨਹੀਂ ਘਟਦਾ ਭਾਵੇਂ ਤੁਮਾਨ 6 ਮਹੀਨਾ ਵਾ ਕਹਿੰਦੇ ਲ ਸਾਲ ਤਾਂ ਨਹੀਂ ਘਟਾਉਂਦਾ ਇਹ ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਦ ਕੀ ਦਾ ਸਿਆਲ ਨਹੀਂ ਘਟਾਉਂਦਾ ਫੇਰ ਕਹਿੰਦੇ ਲ ਵਾ ਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਨੂੰ ਅਗਲੇ ਦਿਨ ਨਹੀਂ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਏ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸ assi ਆਏ ਆ ਜੇ ਐਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦੇ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਣ ਦਾ ਮੈਂ ਡਸਟਬਿਨ 'ਚ ਸੜ ਦੇਣਾ ਹਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਾ ਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉਧਰ ਮਾਝੇ ਚ ਜਰੀਲੀ ਸ਼ਰਾਬ ਨਾਲ ਮੋਤਾ ਹੋਗੇ ਸੋ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਲਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਦੇ ਉੱਤਰੀ ਖੇਤਰੋ ਮੇ ਕبھی ਕਬੀ ਦੇਖਾ ਜਾਤਾ ਹੈ ਇਹ ਉਹ ਨੇ ਇਹ ਕਦੇ ਕਦੇ ਦੇਖੇ ਜਾਂਦੇ ਨੇ ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ ਇੱਕ ਕਾਂਗਰਸੀ ਆਜਾ ਇੱਧਰ ਨੂੰ ਵੀ ਲੰਘਿਆ ਹੈ ਕਮਾਲ ਹੈ ਇੱਧਰ ਨੂੰ ਕੀ ਕਰਨ ਗਿਆ ਦੇਖੋ ਕੰਮ ਹੋਣਾ ਫਿਰ ਇਹ ਥੋੜੀਆਂ ਆਪਦੀਆਂ ਭਈਆ ਰੁੱਧੇ ਆਪਦੇ ਪੀੜੀ ਥੱਲੇ ਸੋਟਾ ਫੇਰੋ ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁਖਵੰਤਰੀ ਕੌਣ ਸੀ ਕੈਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮਿਲ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਭਾਜਪਾ ਇਸਾਂ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਹੀ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਿ ਜੀ ਮਹੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲਓ ਮਝਾ ਲੈ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਆ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਜਰੀਵਾਲ ਕੀ ਕਰ ਰਿਹਾ ਹੁਣ ਉਹ ਉੱਥੇ ਇੱਥੇ ਆਉ ਭਗਵੰਤ ਸਬਾਨ ਹੁਣ ਜਲੰਧਰ ਚ ਲੈ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੀ ਲੋਕਲਾਈਜ਼ ਹੋ ਤੇ ਫਿਰ ਭਪੀਸ਼ ਬਘੇਲ ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਤੇ ਅਜਾ ਭਪੀਸ਼ ਬਘੇਲ ਵੀ ਹਾਰਿਆ ਹੋਇਆ ਜਾਂ ਤਾਂ ਤੁਸੀਂ ਲੈੰਦਾ ਹੋਵੇ ਕੋਈ ਜਮਾਨਤ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ रावत ਲੈੰਦਾ ਸੀ ਉਦੋਂ ਬਲਹਰੀ ਚੌਧਰੀ ਲਿਆਂਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲੋ ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ 4-5 ਗਰੁੱਪ ਨੇ ਜੀ ਵਿਆਹਾਂ ਤੇ ਜਾਣ ਵੇਲੇ ਆ ਹਾਲ ਹੈ ਵਿਆਹਾਂ ਤੇ ਜਾਣ ਵੇਲੇ ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਕਿ ਕਿਹੜੀ ਪਾਰਟੀ ਵੱਲ ਬੋਲ ਰਹੇ ਹਾਂ कोई पता ही लग रहा कौन किधर गया कौन किधर आ गया वो आ गया नहीं चला गया सी। नहीं, वो आ गया सी। नहीं, नहीं बलबीर सिद्धू नहीं आ गया वेरका चला गया नहीं वेरका आ गया हाँ, मक्ड़ नहीं नहीं म, ओ, मलुका चला गया सी। ए, मैं उस मुद्दे तल तो लोग तो, तो, ਲੋਕਾ ਜਨ ਬੈਠੋ ਸੀਐਮ ਸਾਹਿਬ ਬੋਲ ਰਹੇ ਆ ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਿਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰੀ ਤੁਸੀਂ ਕੰਟੀਨਿਊ ਰੱਖੋ ਜੀ ਤੁਸੀਂ ਕੰਟੀਨਿਊ ਰੱਖੋ ਜੀ ਬੈਠੋ ਬੈਠੋ ਪਰਗਟ ਭਾਜੀ ਮੈਨੂੰ ਪਤਾ ਮੈਂ ਤਾਂ ਦਵਾਵਾ ਕਰਦਾ ਤੁਸੀਂ ਵੀ ਲਾਈਨ 'ਚ ਹੋ ਹੁਣ ਕੰਟੀਨਿਊ ਕੰਟੀਨਿਊ ਕੈਪਟਰ ਰਹੇ ਹੋ ਬੰਨ ਮੈਂ ਕਹਾਂ ਜੀ ਤੁਸੀਂ ਕੈਪਟਰ ਰਹੇ ਹੋ ਤੁਸੀਂ ਕੈਪਟਨ ਰਹੇ ਹੋ ਤੁਹਾਨੂੰ 11 ਤਾਂ ਇਕੱਠੇ ਕਰਨੇ ਆਉਂਦੇ ਨੇ ਚਲੋ ਇੰਨਾ ਤਾਂ ਵਧੀਆ ਹੈ 11 ਦੇ ਕੈਪਟਨ ਇਹਨਾਂ ਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਕਿ ਮੈਂ ਤਾਂ ਕਹਿੰਦਾ ਥੋੜਾ ਜਿਹਾ ਫਾਇਦਾ ਹੋ ਜੇ ਜੇ 11 ਕ ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਅਰੋਣਾ ਰੂਈ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀ ਰਾਲ ਤਾਂ ਵਿਚਾਰੇ ਰਹੀ ਹੀ ਨਹੀਂ ਕ੍ਰਿਟਿਸਿਜ਼ਮ ਜੋ ਕਿ ਉਹ ਤਾਂ ਵਿਚਾਰੇ ਹੁਣ ਕਹਿੰਦੇ ਸਾਡੇ ਦਾ ਹੱਥ ਖੜੇ ਨੇ ਠੀਕ ਹੈ ਨਾ ਉਹ ਤਾਂ ਪਰਮਾਤਮਾ ਵੱਲ ਜਿਹਦੇ ਗੁਰੂ ਘਰ ਜਾ ਕੇ ਲੱਤਾ ਟੁੱਟ ਜਣ ਉਹਦਾ ਆਪਾਂ ਕੀ ਕਹਿ ਸਕਦੇ ਆ ਜੀ ਹੁਣ ਹੈਨਾ ਅਰਦਾਸ ਸੁਣੀ ਗਈ ਹੈ ਜੀ ਹਾਂਜੀ ਅਰਦਾਸ ਸੁਣੀ ਗਈ ਹੈ ਜੀ ਪਤਾ ਨਹੀਂ ਜੀ ਕੀ ਦੀ ਅਰਦਾਸ ਲੱਗੀ ਹੈ ਹੈਨਾ ਪਰ ਕੱਟੋ-ਕੱਟੇ ਹੈ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ �ेणੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਚ ਸੁਧਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਦੋਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈ ਕਿ ਟੜਕੀ ਉੱਠ ਕੇ ਗਾਲਾਂ ਕੱਢ ਲੋ ਤੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਹਾਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਇਸ ਤਿਹਜਾ ਮਟੀਰੀਅਲ ਜਾਂਦੇ ਰੋ ਜਿਹੜੇ ਹੈਗੇ ਆਮ ਲੋਕਾਂ ਚੋਂ ਆਮ ਘਰਾਂ ਚੋਂ ਆ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲਿਆਂ ਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲਿੰਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈ ਕਿ ਕੀ ਕਰੀ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੀਬ ਨਹੀਂ ਹੁੰਦੀ ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦੇ ਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਿਓ ਜੀ ਤੇ ਤੇ ਪਿੰਡਾਂ ਚ ਤੁਹਾਨੂੰ ਮਿਲਦੇ ਵੀ ਆ